Rakhi Sawant ਵਾਲਾ ਕੀ ਇਨਸੀਡੈਂਟ ਸੀਗਾ? ਕਿਵੇਂ ਮੁਲਾਕਾਤ ਕਿਵੇਂ ਹੁੰਦੀ ਹੈ ਬਈ ਉਹ ਟਿਕਟੌਕ ਦੇ ਉੱਪਰ? ਉਹ ਇੰਡੀਆ ਤੋਂ Rakhi Sawant ਟਿਕਟੌਕ ਦੇ?
ਨਹੀਂ, Rakhi Sawant ਇਦਾਂ ਸੀ ਭਾਜੀ, Rakhi Sawant ਨੂੰ ਕਿਸੇ ਨੇ ਦੱਸਿਆ ਕਿ ਟਿਕਟੋਕ ਤੇ ਬਹੁਤ ਪੈਸਾ ਹੈ।
ਅੱਛਾ।
ਤੇ ਸਾਡੀ ਜਿਹੜੀ Rakhi Sawant ਹੈ, ਰਾਖੀ ਕਮੈਂਟ ਕਰਨਾ ਅੱਛਾ ਓਕੇ, ਜਿਹੜੀ ਸਾਡੀ Rakhi Sawant ਹੈ ਨਾ, ਉਹ ਬੜੀ ਬੜੀ ਭੈੜੀ ਆਖਿਆ ਰਾਸਾ Rakhi Sawant ਬੜੀ ਹਰਾਮ ਦੀ ਹੈ।
ਮੈਂ ਦੇਖੀ ਮੇਰੇ ਖਿਆਲ ਨਾਲ ਵੀਡੀਓ।
ਉਹ ਬੜੀ ਹਰਾਮ ਦੀ ਹੈ ਰਾਖੀ।
ਹੂੰ।
ਉਹਨੂੰ ਸਹੀ ਕਿਸੇ ਨੇ ਡਰਾਮਾ ਕੁਈਨ ਦਾ ਅਵਾਰਡ ਦਿੱਤਾ ਆ, ਸਹੀ ਚ ਸਾਲੀ ਡਰਾਮਾ ਕੁਈਨ ਦੀ ਅਵਾਰਡ ਦੀ ਹੈ, ਠੀਕ ਆ।
ਹੂੰ। ਹੂੰ।
ਉਹਨੂੰ ਕਿਸੇ ਨੇ ਦੱਸਿਆ ਹੋਣਾ ਵੀ ਇਹ ਟਿਕਟੋਕ ਤੇ ਬਹੁਤ ਪੈਸਾ ਬਣਦਾ, ਉਹ ਟਿਕਟੋਕ ਤੇ ਆ ਗਈ ਹੈ ਨਾ, ਕਿਉਂਕਿ ਫੇਮ ਤੇ ਉਹਦੇ ਕੋਲ ਹੈਗਾ ਆ।
ਹੂੰ। ਹੂੰ। ਇੰਡੀਆ ਤੇ ਚੱਲਦਾ ਟਿਕਟੌਕ?
ਨਹੀਂ, ਉਹ ਇੰਡੀਆ ਤੋਂ ਨਾ ਹੁਣ ਦੁਬਈ ਚਲੀ ਗਈ ਆ।
ਅੱਛਾ, ਦੁਬਈ ਤੋਂ ਚਲਾ ਰਹੀ ਹੈ।
ਉਹ ਦੁਬਈ ਇੱਥੇ ਬੁੰਡ ਮਾਰਾ ਲਾ ਕੇ ਦੁਬਈ ਪਹੁੰਚ ਗਈ ਉਹ ਸਾਲੀ।
ਹੂੰ।
ਫਿਰ ਉੱਥੇ ਹੁਣ ਰਹਿੰਦੀ ਹੈ ਦੁਬਈ, ਪਰ ਕੁੜੀ ਬਹੁਤ ਅੱਛੀ ਹੈ।
ਹੂੰ।
ਜੇ ਤੁਸੀਂ ਉਹਨੂੰ ਮਿਲੋਗੇ ਨਾ ਪਰਸਨਲੀ, ਤੁਸੀਂ ਉਹਦੇ ਦੀਵਾਨੇ ਹੋ ਜਾਓਗੇ।
ਹੂੰ।
ਉਹ ਬਹੁਤ ਵਧੀਆ ਉਹਦਾ ਨੇਚਰ ਆ, ਡਾਊਨ ਟੂ ਅਰਥ ਆ, ਠੀਕ ਹੈ।
ਹੂੰ।
ਉਹ ਸਾਲੀ ਸਿਰਫ ਜਿਹੜਾ ਨਾ ਇਹ ਤੁਹਾਡਾ ਇਹ ਆਨਲਾਈਨ ਹੀ ਬਸ ਡਰਾਮੇਬਾਜ਼ੀਆਂ ਲਾਉਂਦੀ ਆ, ਆਨਲਾਈਨ ਬੁਣ ਪੰਗੇ ਲੈਂਦੀ ਹੈ ਬਸ ਜਿਹੜੇ ਲੈਂਦੀ ਆਨਲਾਈਨ।
ਹੂੰ।
ਹੁਣ ਅੱਜ ਕੱਲ੍ਹ ਇੱਕ ਹੋਰ ਡਰਾਮਾ ਫੇਰਿਆ ਹੋਇਆ ਪਾਕਿਸਤਾਨ ਮੂਵ ਹੋਣ ਵਾਲਾ, ਕਿਤੇ ਨਹੀਂ ਉਹਨੇ ਮੂਵ ਹੋਣਾ, ਇੱਥੇ ਹੀ ਉਹਨੇ ਰਹਿਣਾ ਆ।
ਹੂੰ। ਹੂੰ। ਹੂੰ।
ਕੋਈ ਨਹੀਂ ਇਹਨੇ ਉਹਦੇ ਨਾਲ ਵਿਆਹ ਕਰਨਾ ਉਹ ਬੰਦੇ ਨਾਲ, ਪਾਕਿਸਤਾਨੀ ਨਾਲ।
ਹੂੰ।
ਸਾਲੀ ਸਿਰਫ ਡਰਾਮੇ ਲਾਉਂਦੀ ਆ।
ਹੂੰ।
ਹੁਣ ਪਾਕਿਸਤਾਨੀ ਗਈ ਆ, ਇਹਨੇ ਪਾਕਿਸਤਾਨ ਦੀ ਹੋ ਜਾਣਾ, ਕੱਲ੍ਹ ਨੂੰ ਇਹਨੂੰ ਇੰਗਲੈਂਡ ਲੈ ਜਾਓ, ਇਹਨੇ ਇੰਗਲੈਂਡ ਦੀ ਹੋ ਜਾਣਾ।
ਹੂੰ। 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 ਹੂੰ।
ਇਦਾਂ ਹੀ ਮੈਨੂੰ ਉਹ ਟਿਕਟੋਕ ਤੋਂ ਮਿਲੀ ਸੀ, ਸਮਝਦੇ ਹੋ?
ਹੂੰ। ਹੂੰ।
ਉਧਰੋਂ ਦੀ ਉਹਦਾ ਮੇਰਾ ਦਿਲ ਜ਼ਿਆਦਾ ਮਿਲ ਗਿਆ, ਮਤਲਬ ਕਿ ਮੇਰੀ ਫਰੈਂਡ ਬਣ ਗਈ ਅੱਛੀ।
ਹੂੰ।
ਫਿਰ ਜਦੋਂ ਮੈਂ ਦੁਬਈ।